ਤੁਸੀਂ ਸਾਰੇ ਸਵੇਰ ਤੋਂ ਇੱਥੇ ਬੈਠੇ ਹੋ, ਬੜੇ ਧੰਨਵਾਦੀ ਆ ਤੁਹਾਡੇ, ਪਰ ਆਪਦਾ ਇਹ ਸਬਰ ਦਾ ਬੰਨ ਟੁੱਟਣ ਨਾ ਦਿਓ, ਕਿਉਂਕਿ ਕੁਝ ਕੁ ਹੋਰ ਬੁਲਾਰੇ ਜੋ ਬੜੀ ਦੂਰੋਂ ਦਿੱਲੀ ਹਰਿਆਣੇ ਤੋਂ ਇੱਥੇ ਆਏ ਐ, ਨੌਜਵਾਨ ਆਗੂ ਆਏ ਐ ਕਿਸਾਨੀ ਅੰਦੋਲਨ ਵਾਲੇ, ਉਹਨਾਂ ਸਾਰਿਆਂ ਨੂੰ ਵੀ ਮੌਕਾ ਦਿਓ। ਨਿਹੰਗ ਜਥੇਬੰਦੀਆਂ ਦੇ ਦਲ ਸੰਪਰਦਾ ਦੇ ਮੁਖੀ ਆਏ ਨੇ, ਉਹਨਾਂ ਨੂੰ ਵੀ ਜ਼ਰੂਰ ਸੁਣ ਕੇ ਜਾਓ। ਬਾਕੀ ਦੋ ਕੁ ਇਸ ਨਿਮਾਣੇ ਸਿੱਖ ਦੀਆਂ ਵੀ ਤੁਹਾਡੇ ਅੱਗੇ ਬੇਨਤੀਆਂ ਨੇ ਕਿ ਜਿਹੜੇ ਬੰਦੇ ਇਸ ਪਾਰਟੀ ਦੀ ਨੀਂਹ ਰੱਖਣ ਜਾ ਰਹੇ ਨੇ, ਉਹ ਨੇ ਜਿਨ੍ਹਾਂ ਨੇ 21ਵੀਂ ਸਦੀ ਦੇ ਵਿੱਚ ਕਾਲੇ ਪਾਣੀ ਦੀ ਜੇਲ੍ਹ ਕੱਟੀ ਹੈ, ਜਿਨ੍ਹਾਂ ਜੋ ਵੱਡਾ ਸੰਘਰਸ਼ ਹੋਰ ਕਿਸੇ ਨੇ ਨਹੀਂ ਕੀਤਾ। ਇਹ ਉਹ ਬੰਦੇ ਨੇ ਜਿਨ੍ਹਾਂ ਦੀ ਕੋਈ ਨਿੱਜੀ ਕਿੜ ਨਹੀਂ ਸੀ, ਨਿੱਜੀ ਲੜਾਈ ਨਹੀਂ ਸੀ। 10 ਡਿਬਰੂਗੜ੍ਹ ਜੇਲ੍ਹ 'ਚ ਬੈਠੇ ਨੇ, 30 ਬੰਦੇ ਅੰਮ੍ਰਿਤਸਰ ਜੇਲ੍ਹ 'ਚ ਬੈਠੇ ਨੇ। ਹੈ ਕੋਈ ਇਸ ਸਮੇਂ ਪੰਜਾਬ ਦੇ ਵਿੱਚ ਕੋਈ ਐਮਐਲਏ, ਕੋਈ ਮਿਨਿਸਟਰ, ਕੋਈ ਮੁੱਖ ਮੰਤਰੀ ਜਿਹਨੇ ਐਡੀ ਵੱਡੀ ਕਾਲੇ ਪਾਣੀ ਦੀ ਜੇਲ੍ਹ ਕੱਟੀ ਹੋਵੇ, ਪੰਜਾਬ ਦੀ ਖਾਤਰ ਕੱਟੀ ਹੋਵੇ? ਇਹਨਾਂ ਦੇ ਜਿਹੜੇ ਪ੍ਰਧਾਨ ਨੇ, ਉਹ ਨਸ਼ਾ ਤਸਕਰੀ ਦੇ ਵਿੱਚ ਜੇਲ੍ਹਾਂ ਜਾਂਦੇ ਨੇ, ਉਹ ਸ਼ਰਾਬ ਦੇ ਧਾਂਦਲੀ ਦੇ ਮਾਮਲਿਆਂ ਜੇਲ੍ਹਾਂ ਜਾਂਦੇ ਨੇ, ਉਹ ਨੌਜਵਾਨਾਂ ਦੇ ਉੱਪਰ ਕਤਲ ਕਰਾਉਣ ਦੇ ਮਾਮਲਿਆਂ ਦੇ ਵਿੱਚ ਅੰਦਰ ਜਾਂਦੇ ਨੇ, ਪਰ ਪੰਜਾਬ ਖਾਤਰ, ਪੰਥ ਖਾਤਰ ਕੋਈ ਅੰਦਰ ਨਹੀਂ ਜਾਂਦਾ। ਇੱਕ ਬੇਨਤੀ ਹੈ, ਭਾਈ ਅੰਮ੍ਰਿਤਪਾਲ ਸਿੰਘ ਇਸ ਪਾਰਟੀ ਦੇ ਮੁੱਖ ਸੇਵਾਦਾਰ ਉਹ ਨੇ ਜਿਨ੍ਹਾਂ ਨੇ ਆਪਦੇ ਇੱਕ ਨੁਮਾਇੰਦੇ ਜਥੇਬੰਦੀ ਦੇ ਵਰਕਰ ਖਾਤਰ ਅਜਨਾਲੇ ਪੁਲਿਸ ਸਟੇਸ਼ਨ ਵੱਲ ਕੂਚ ਕੀਤੀ ਸੀ। ਜੇ ਤੁਸੀਂ ਕਿਸੇ ਹੋਰ ਵੱਖ-ਵੱਖ ਧਿਰਾਂ ਚੋਂ ਆਏ ਹੋ, ਪਾਰਟੀਆਂ ਚ ਆਏ ਹੋ, ਹੈ ਕੋਈ ਪ੍ਰਧਾਨ, ਹੈ ਕੋਈ ਆਗੂ ਜਿਹੜਾ ਆਪਦੇ ਇੱਕ ਵਰਕਰ ਖਾਤਰ ਐਡਾ ਵੱਡਾ ਸਟੈਪ ਚੁੱਕ ਲਵੇ? ਤਾਂ ਦੇਖੋ, ਜੇ ਉਸ ਸਮੇਂ ਨਾਲ ਖੜੇ ਸੀ ਤਾਂ ਅੱਗੇ ਤੁਹਾਡੇ ਲਈ ਕੀ ਕੁਝ ਕਰਨਗੇ। ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।